ਨਾ ਤਾਂ ਗੋਡਾ ਮੁੜ ਰਿਹਾ ਔਰ ਨਾ ਹੀ ਗੋਡਾ ਚੰਗੀ ਤਰ੍ਹਾਂ ਸਿੱਧਾ ਹੋ ਰਿਹਾ। ਗੋਡੇ ਦੇ ਵਿਚਾਲੇ ਇੰਨਾ ਗੈਪ ਵੱਧ ਗਿਆ ਹੈ। ਇਸ ਦਾ ਕਾਰਨ ਹੈ ਗੋਡਿਆਂ ਦੇ ਵਿੱਚ ਗੈਪ ਦਾ ਘਟ ਜਾਣਾ, ਗੋਡਿਆਂ ਦਾ ਗਠੀਆ ਹੋ ਜਾਣਾ। ਜਿਸ ਤਰ੍ਹਾਂ ਆਪਣੇ ਘਰ ਦੀ ਨਿਉ ਚੰਗੀ ਹੋਵੇ ਤਾਂ ਉਹ ਲੰਮੇ ਸਮੇਂ ਲਈ ਬਿਲਡਿੰਗ ਆ ਜਿਹੜੀ, ਉਹ ਇਮਾਰਤ ਆ, ਉਹ ਟਿਕ ਸਕਦੀ ਹੈ। ਅਗਰ ਆਪਣੀ ਨਿਉ ਕਮਜ਼ੋਰ ਹੈ ਤਾਂ ਇਮਾਰਤ ਨੇ ਇੱਕ ਨਾ ਇੱਕ ਦਿਨ ਗਿਰਨਾ ਹੀ ਹੈ। ਉਸੇ ਤਰ੍ਹਾਂ ਆਪਣੇ ਸਰੀਰ ਦੀ ਜਿਹੜੀ ਨਿਉ ਹੈ, ਉਹ ਆਪਣੇ ਹੈਗੇ ਗੋਡੇ। ਸੋ ਗੋਡਿਆਂ ਨੂੰ ਤੰਦਰੁਸਤ ਕਰਨ ਲਈ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ ਕਿ ਗੋਡਾ ਚੰਗੀ ਤਰ੍ਹਾਂ ਸਿੱਧਾ ਵੀ ਹੋ ਜਾਵੇ ਔਰ ਚੰਗੀ ਤਰ੍ਹਾਂ ਮੁੜਨ ਵੀ ਲੱਗ ਜਾਵੇ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, This is Dr.Gursher Singh Sran. ਪਹਿਲੀ ਜਿਹੜੀ ਐਕਸਰਸਾਈਜ਼ ਆਪਾਂ ਕਰਨ ਲੱਗੇ ਆ, ਉਹ ਹੈਗੀ ਆ ਵੀ ਆਪਾਂ ਬੈਠ ਜਾਣਾ ਬਿਲਕੁਲ ਢੋ ਲਾ ਕੇ ਦੀਵਾਰ ਦੇ ਨਾਲ ਚੰਗੀ ਤਰ੍ਹਾਂ। ਤੁਸੀਂ ਦੇਖੋ, ਢੋ ਲਾ ਕੇ ਬੈਠ ਜਾਣਾ ਔਰ ਤੁਸੀਂ ਗੋਡਾ ਮੋੜਨਾ, ਜਿੰਨਾ ਵੱਧ ਤੋਂ ਵੱਧ ਮੋੜ ਸਕਦੇ ਹੋ, ਔਰ ਸਿੱਧਾ ਕਰਨਾ। ਮੰਨ ਲਓ ਤੁਹਾਡਾ ਗੋਡਾ ਪੂਰਾ ਮੁੜ ਗਿਆ ਹੈ ਤਾਂ ਤੁਸੀਂ ਤੰਦਰੁਸਤ ਹੋ। ਪਹਿਲੀ ਕਸਰਤ ਇਹ ਕਰਨੀ ਆ, 10 ਤੋਂ 15 ਵਾਰ ਕਰਾਂਗੇ, ਇਸ ਦੇ 3 ਤੋਂ 4 ਸੈੱਟ ਲਾਵਾਂਗੇ, ਪਹਿਲੀ ਕਸਰਤ। ਦੂਜੀ ਕਸਰਤ, ਤੁਸੀਂ ਇੱਕ ਸਿਰਹਾਣਾ ਰੱਖ ਲੈਣਾ ਮੋਟਾ ਜਿਹਾ ਗੋਡੇ ਥੱਲੇ ਔਰ ਇਸ ਨੂੰ ਤੁਸੀਂ ਥੱਲੇ ਨੂੰ ਦੱਬਣਾ। ਤੁਸੀਂ ਦੇਖੋ ਧਿਆਨ ਨਾਲ, ਇੱਥੇ 5 ਗਿਣਨੇ, ਫਿਰ ਛੱਡ ਦੇਣਾ, ਫਿਰ ਦੱਬਾਂਗੇ, 5 ਗਿਣਨੇ, ਫਿਰ ਛੱਡ ਦੇਣਾ। ਇਸ ਦੇ ਵੀ ਤੁਸੀਂ ਘੱਟੋ ਘੱਟ 15 ਸੈੱਟ ਲਾਉਣੇ। ਉਦੋਂ ਅਗਲੀ ਕਸਰਤ ਕੀ ਹੋਏਗੀ? ਤੁਸੀਂ ਇੱਕ ਤੌਲੀਏ ਨਾਲ ਜਾਂ ਇੱਕ ਰਬੜ ਨਾਲ ਪੈਰ ਨੂੰ ਫੜ ਲੈਣਾ, ਗੋਡੇ ਨੂੰ ਸਿਰਹਾਣੇ ਨੂੰ ਥੱਲੇ ਨੂੰ ਦੱਬਾਂਗੇ ਔਰ ਬੈਲਟ ਨਾਲ ਉੱਪਰ ਚੱਕਾਂਗੇ। ਇੱਥੇ ਆਪਾਂ 10 ਗਿਣਾਂਗੇ, ਫਿਰ ਵਾਪਸ, ਫਿਰ ਖਿੱਚਾਂਗੇ, ਦੱਬਾਂਗੇ, ਉੱਪਰ ਚੱਕਾਂਗੇ। ਇੱਥੇ ਦੇਖੋ ਧਿਆਨ ਨਾਲ, ਇੱਥੇ ਆਪਾਂ 10 ਗਿਣਨੇ, ਇਸ ਦੇ ਆਪਾਂ 15 ਤੋਂ 16 ਸੈੱਟ ਲਾਉਣੇ ਆ ਇਸ ਕਸਰਤ ਦੇ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਉਹ ਹੈ ਤੁਸੀਂ ਬੈੱਡ ਤੇ ਸਿੱਧੇ ਪੈ ਜਾਓਗੇ ਔਰ ਤੁਸੀਂ ਰਬੜ ਦੇ ਨਾਲ ਚੰਗੀ ਤਰ੍ਹਾਂ ਰਬੜ ਨੂੰ ਬੰਨ੍ਹ ਕੇ ਔਰ ਲੱਤ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ 10 ਸੈਕਿੰਡ ਹੋਲਡ, then relax, ਇਸ ਦੇ ਦੋਨੋਂ ਸਾਈਡ 10-10 ਸੈੱਟ ਲਾਉਣੇ। ਹੁਣ ਜਿਹੜੀ ਸਭ ਤੋਂ ਜ਼ਰੂਰੀ ਕਸਰਤ ਹੈ, ਆਪਾਂ 1 ਕਿਲੋ ਦਾ ਭਾਰ ਆਪਣੇ ਪੈਰ ਤੇ ਬੰਨ੍ਹ ਲੈਣਾ। ਕਿਲੋ ਦਾ ਭਾਰ ਬੰਨ੍ਹ ਕੇ ਮੁੱਧੇ ਪੈ ਜਾਵਾਂਗੇ ਔਰ ਆਪਾਂ ਲੱਤ ਲਮਕਾ ਦੇਣੀ ਆ 5 ਮਿੰਟ ਲਈ। ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਤੁਸੀਂ ਆਪਣੇ ਗੋਡੇ ਨੂੰ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।